ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤੇ ਸੰਗਤ ਜੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਆ ਕਰੋ। ਸਾਧ ਸੰਗਤ ਜੀ, ਪੁਰਾਣੇ ਵੇਲਿਆਂ ਦੀ ਗੱਲ ਹੈ। ਇੱਕ ਨਗਰ ਦੇ ਵਿੱਚ ਇੱਕ ਤੰਦੂਰ ਵਾਲਾ ਭਾਈ ਰਹਿੰਦਾ ਸੀ। ਇਸ ਬੰਦੇ ਦਾ ਕੰਮ ਹੁੰਦਾ ਸੀ ਕਿ ਸਾਰਾ ਦਿਨ ਰੋਟੀਆਂ ਪਕਾਉਣੀਆਂ। ਨਗਰ ਵਾਲੇ ਜਿਹੜੇ ਦੁਕਾਨਦਾਰ ਲੋਕ ਸਨ, ਉਹ ਇਸ ਤੋਂ ਰੋਟੀਆਂ ਲਿਜਾਇਆ ਕਰਦੇ ਸਨ। ਰਾਹੀ ਪਾਂਧੇ ਵੀ ਰੋਟੀਆਂ ਖਰੀਦ ਕੇ ਇਸ ਤੋਂ ਖਾਇਆ ਕਰਦੇ ਸਨ। ਇਹ ਨਾਲ ਨਾਲ ਦਾਲ ਸਬਜ਼ੀ ਦਾ ਕੰਮ ਵੀ ਕਰਨ ਲੱਗ ਪਿਆ। ਇਹਦਾ ਕਿੱਤਾ ਠੀਕ ਠਾਕ ਚੱਲਦਾ ਸੀ, ਪਰ ਜੋ ਵੀ ਇਹ ਕਮਾਈ ਕਰਦਾ ਉਹਦੇ ਨਾਲ ਇਸ ਦੇ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਦੇ ਨਾਲ ਚੱਲਦਾ ਸੀ। ਇਸ ਦਾ ਗੁਜ਼ਰ ਬਸਰ ਬਹੁਤ ਔਖਾ ਹੋ ਰਿਹਾ ਸੀ। ਪਰ ਇਸ ਦੀ ਇੱਕ ਖੂਬੀ ਸੀ ਕਿ ਜਦ ਵੀ ਰਾਤ ਦਾ ਕੋਈ ਆਟਾ ਵੱਧ ਜਾਂਦਾ, ਰਾਤ ਨੂੰ ਕੋਈ ਰੋਟੀਆਂ ਵੱਧ ਜਾਂਦੀਆਂ, ਤਾਂ ਇਹ ਅਗਲੇ ਦਿਨ ਗਾਹਕਾਂ ਨੂੰ ਉਹੀ ਗਰਮ ਕਰਕੇ ਨਹੀਂ ਸੀ ਦਿੰਦਾ, ਬਈ ਆਟੇ ਦੇ ਨਾਲ ਰੋਟੀਆਂ ਨਹੀਂ ਸੀ ਬਣਾ ਕੇ ਦਿੰਦਾ। ਇਹ ਸਮਝਦਾ ਸੀ ਕਿ ਜੇਕਰ ਮੈਨੂੰ ਕੋਈ ਨਹੀਂ ਦੇਖ ਰਿਹਾ ਤਾਂ ਘੱਟੋ ਘੱਟ ਉਹ ਪਰਮਾਤਮਾ ਤਾਂ ਮੇਰੇ ਉੱਤੇ ਨਿਗਾਹ ਰੱਖ ਰਿਹਾ ਹੈ। ਪਰਮਾਤਮਾ ਦੀ ਦਰਗਾਹ ਦੇ ਵਿੱਚ ਜਾ ਕੇ ਮੈਂ ਕਿਹੜਾ ਮੂੰਹ ਦਿਖਾਵਾਂਗਾ ਕਿ ਮੈਂ ਕਿੱਤੇ ਦੇ ਵਿੱਚ ਧੋਖਾ ਕਰਦਾ ਰਿਹਾ, ਮੈਂ ਕਿਵੇਂ ਲੋਕਾਂ ਨੂੰ ਧੋਖੇ ਦੇ ਵਿੱਚ ਰੱਖ ਕੇ ਗਲਤ ਮਾੜਾ ਖਾਣਾ ਖਵਾਉਂਦਾ ਰਿਹਾ। ਇਹ ਵਧੀਆ ਹੋਇਆ ਆਟਾ ਵਧੀਆ ਹੋਇਆ ਰੋਟੀਆਂ ਰਾਤ ਵੇਲੇ ਕੋਲ ਦੀ ਲੰਘਦੇ ਇੱਕ ਦਰਿਆ ਦੇ ਵਿੱਚ ਜਾ ਕੇ ਪਾ ਦਿਆ ਕਰਦਾ ਸੀ। ਉੱਥੇ ਮਛਲੀਆਂ ਦਾ ਇਕੱਠ ਆਉਂਦਾ ਤੇ ਪਲਾਂ ਦੇ ਵਿੱਚ ਉਹ ਆਟਾ, ਪਲਾਂ ਦੇ ਵਿੱਚ ਉਹ ਟੁਕੜੇ ਕੀਤੇ ਹੋਏ ਰੋਟੀਆਂ ਦੇ ਉਹ ਖਾ ਜਾਂਦੀਆਂ। ਇਸ ਦਾ ਇੱਕ ਕਰੀਬੀ ਦੋਸਤ ਸੀ। ਉਸ ਨੇ ਇਸ ਨੂੰ ਕਈ ਵਾਰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਭਾਈ ਇੰਨਾ ਕੁ ਤਾਂ ਚੱਲਦਾ ਹੈ, ਤੂੰ ਤਾਂ ਐਵੇਂ ਜ਼ਿਆਦਾ ਸੋਚਦਾ, ਲੋਕ ਤਾਂ ਬਹੁਤ ਵੱਡੇ ਵੱਡੇ ਕਫਲੇ ਕਰ ਜਾਂਦੇ ਹਨ, ਲੋਕ ਤਾਂ ਬਹੁਤ ਵੱਡੇ ਵੱਡੇ ਘਪਲੇ ਕਰ ਜਾਂਦੇ ਹਨ, ਬਹੁਤ ਵੱਡੀਆਂ ਮਿਲਾਵਟਾਂ ਕਰ ਜਾਂਦੇ ਨੇ, ਇਹ ਤਾਂ ਸਿੱਧੀ ਸਾਦੀ ਗੱਲ ਹੈ, ਇਹਦੇ ਵਿੱਚ ਤਾਂ ਮਿਲਾਵਟ ਵਾਲੀ ਕੋਈ ਵੀ ਗੱਲ ਨਹੀਂ, ਇੱਕ ਦਿਨ ਦਾ ਵਿਆਹ ਕਿਹੜਾ ਕੁਝ ਵਿਆਹ ਹੁੰਦਾ ਹੈ। ਇਸ ਨੇ ਹਮੇਸ਼ਾ ਇਹੀ ਕਿਹਾ ਕਰਨਾ ਕਿ ਨਹੀਂ, ਮੈਂ ਪਰਮਾਤਮਾ ਦੀ ਧੁਰ ਦਰਗਾਹ ਦੇ ਵਿੱਚ ਝੂਠਾ ਨਹੀਂ ਹੋਣਾ ਚਾਹੁੰਦਾ, ਮੈਨੂੰ ਚਾਹੇ ਪੱਲਿਓਂ ਕੁਝ ਪਾ ਕੇ ਖਵਾਉਣਾ ਪਵੇ, ਪਰ ਮੈਂ ਕਦੇ ਵੀ ਇਸ ਤਰ੍ਹਾਂ ਨਹੀਂ ਕਰਾਂਗਾ ਕਿ ਕੋਈ ਮੈਨੂੰ ਲਾਂਭਾ ਦੇ ਕੇ ਜਾਵੇ ਕਿ ਭਾਈ ਇਹ ਤੇਰੀ ਬਣਾਈ ਹੋਈ ਰੋਟੀ ਇਹ ਕੱਲ੍ਹ ਵਾਲੀ ਲੱਗੀ ਹੈ, ਇਹ ਤੇਰੇ ਆਟੇ ਦੇ ਵਿੱਚ ਕੋਈ ਨੁਕਸ ਹੈ। ਇਸ ਨੇ ਕਈ ਵਾਰ ਸੰਕੋਚ ਕੇ ਆਟਾ ਗੁੰਨਿਆ ਕਰਨਾ। ਰਾਤ ਦੇ ਵੇਲੇ ਜੋ ਗਾਹਕ ਹੋਣਗੇ ਉਹ ਭੁਗਤ ਜਾਣ, ਪਰ ਫਿਰ ਵੀ ਪਰਮਾਤਮਾ ਦੀ ਕਿਰਪਾ ਦੇ ਨਾਲ ਉਹ ਆਟਾ, ਉਹ ਮੱਛੀਆਂ ਦੇ ਹਿੱਸੇ ਦਾ ਰਿਜ਼ਕ ਅਕਸਰ ਵੱਧ ਜਾਇਆ ਕਰਦਾ ਸੀ। ਸਮਾਂ ਬੀਤਦਾ ਗਿਆ ਤੇ ਇਸ ਦੇ ਪਰਿਵਾਰ ਤੇ ਕਦੇ ਵੀ ਚੰਗੇ ਦਿਨ ਨਹੀਂ ਆਏ। ਬਸ ਉਹੀ ਗੁਜ਼ਰ ਬਸਰ, ਕਦੇ ਵੀ ਉਹਨਾਂ ਸੁੱਖ ਸਹੂਲਤ ਦੀ ਕੋਈ ਚੀਜ਼ ਬਣਾ ਕੇ ਨਹੀਂ ਦੇਖੀ ਸੀ। ਇਹ ਹਮੇਸ਼ਾ ਇਹੀ ਆਪਣੇ ਘਰ ਵਾਲਿਆਂ ਨੂੰ ਕਹਿੰਦਾ, ਆਪਣੇ ਬੀਵੀ ਬੱਚਿਆਂ ਨੂੰ, ਆਪਣੇ ਮਾਂ ਪਿਓ ਨੂੰ ਕਿ ਸ਼ਾਇਦ ਪਰਮਾਤਮਾ ਸਾਨੂੰ ਇਸੇ ਵਿੱਚ ਰੱਖ ਕੇ ਰਾਜੀ ਹੈ, ਜਾਂ ਇਹਦੇ ਵਿੱਚ ਪਰਮਾਤਮਾ ਦੀ ਆਪਣੀ ਕੋਈ ਰਜ਼ਾ, ਜਾਂ ਇਹ ਵੀ ਹੋ ਸਕਦਾ ਹੈ ਕਿ ਪਰਮਾਤਮਾ ਕੋਈ ਪ੍ਰੀਖਿਆ ਲੈ ਰਿਹਾ ਹੋਵੇ। ਜੇ ਅਸੀਂ ਪ੍ਰੀਖਿਆ ਦੇ ਵਿੱਚੋਂ ਪਾਸ ਹੋ ਗਏ ਤਾਂ ਪਰਮਾਤਮਾ ਸਾਡੇ ਤੇ ਮਿਹਰ ਕਰੇਗਾ, ਰਾਤੋਂ ਰਾਤ ਸਾਡੇ ਦਿਨ ਬਦਲ ਜਾਣਗੇ। ਪਰਿਵਾਰ ਵਾਲਿਆਂ ਨੇ ਕਿਹਾ ਕਰਨਾ ਕਿ ਇਹ ਤਾਂ ਭੋਲਾ ਹੈ, ਇਹ ਤਾਂ ਹੋਰ ਹੀ ਗੱਲਾਂ ਕਰਦਾ, ਜਿਹੜੀਆਂ ਸੰਭਵ ਨਹੀਂ ਉਹ ਗੱਲਾਂ ਕਰਦਾ। ਸਮਾਂ ਬੀਤਦਾ ਗਿਆ। ਇੱਕ ਦਿਨ ਇਹਦੇ ਤੰਦੂਰ ਤੇ ਰੋਟੀ ਖਾਣ ਦੇ ਲਈ ਕੋਈ ਵੱਡਾ ਵਪਾਰੀ ਆਇਆ। ਵਪਾਰੀ ਨੇ ਖਾਣਾ ਖਾਣ ਤੋਂ ਬਾਅਦ ਇਹਦੇ ਨਾਲ ਗੱਲਬਾਤ ਕੀਤੀ। ਇਸ ਨੂੰ ਪੁੱਛਿਆ ਕਿ ਕੋਈ ਇੱਥੇ ਰਾਤ ਰੁਕਣ ਦਾ ਇੰਤਜ਼ਾਮ ਹੈ? ਇਹਨੇ ਦੱਸਿਆ ਕਿ ਨਹੀਂ ਭਾਈ, ਇੱਥੇ ਤਾਂ ਕੋਈ ਐਸੀ ਜਗ੍ਹਾ ਨਹੀਂ ਹੈ। ਇੱਕ ਇਨਸਾਨ ਹੈ ਸੇਵਾ ਭਾਵਨਾ ਵਾਲਾ, ਉਸ ਦੇ ਘਰ ਤੈਨੂੰ ਰੱਖਿਆ ਜਾ ਸਕਦਾ ਹੈ। ਕਹਿਣ ਲੱਗਿਆ ਕਿ ਨਹੀਂ, ਮੈਂ ਇਸ ਤਰ੍ਹਾਂ ਨਹੀਂ, ਮੈਂ ਵਪਾਰੀ ਬੰਦਾ ਹਾਂ, ਮੈਂ ਹਰ ਇੱਕ ਚੀਜ਼ ਦਾ ਮੁੱਲ ਤਾਰਦਾ ਹਾਂ। ਵਪਾਰ ਦੇ ਬਾਰੇ ਗੱਲਾਂ ਬਾਤਾਂ ਹੋਣ ਲੱਗੀਆਂ ਤਾਂ ਵਪਾਰੀ ਨੇ ਕਿਹਾ ਕਿ ਮੈਨੂੰ ਇੱਕ ਸਹਾਇਕ ਵੀ ਚਾਹੀਦਾ ਹੈ, ਇੱਕ ਮੈਂ ਸਾਥੀ ਆਪਣੇ ਨਾਲ ਰੱਖਣਾ ਚਾਹੁੰਦਾ ਹਾਂ। ਮੈਂ ਉਸ ਨੂੰ ਹਰ ਰੋਜ਼ 5 ਸੋਨੇ ਦੀਆਂ ਅਸ਼ਰਫੀਆਂ ਦਿਆਂਗਾ। ਮੇਰੇ ਨਾਲ ਕੋਈ ਪੱਕੇ ਤੌਰ 'ਤੇ ਕੰਮ ਕਰਨ ਵਾਲਾ ਬੰਦਾ ਚਾਹੀਦਾ ਹੈ, ਕੋਈ ਨੇਕ ਪਾਕ, ਕੋਈ ਚੰਗਾ ਮਾਲਕ ਹੋਣਾ ਚਾਹੀਦਾ ਹੈ। ਹੁਣ ਤੰਦੂਰ ਵਾਲੇ ਨੇ ਫੈਸਲਾ ਕੀਤਾ ਕਿ ਸ਼ਾਇਦ ਪਰਮਾਤਮਾ ਨੇ ਮੇਰੇ ਲਈ ਇਹ ਕੋਈ ਦੂਤ ਬਣਾ ਕੇ ਭੇਜਿਆ ਹੋਵੇ। ਉਸਨੇ ਬਿਨਾਂ ਘਰ ਵਾਲਿਆਂ ਨਾਲ ਸਲਾਹ ਮਸ਼ਵਰਾ ਕੀਤਿਆਂ ਹਾਂ ਕਰ ਦਿੱਤੀ ਤੇ ਕਿਹਾ, ਇਹ ਜਿਹੜਾ ਮੇਰਾ ਤੰਦੂਰ ਦਾ ਕਾਰੋਬਾਰ ਹੈ ਇਹ ਬਹੁਤ ਚੱਲਦਾ ਨਹੀਂ, ਇਹਦੇ ਨਾਲ ਤਾਂ ਬਸ ਗੁਜ਼ਰ ਬਸਰ ਹੀ ਹੁੰਦਾ ਹੈ। ਇਸ ਕਰਕੇ ਜੇ ਤੈਨੂੰ ਕੋਈ ਸਹਾਇਕ ਚਾਹੀਦਾ ਹੈ, ਮੈਂ ਤੇਰੇ ਨਾਲ ਜਾਣ ਲਈ ਤਿਆਰ ਹਾਂ, ਪਰ ਮੈਨੂੰ ਵਪਾਰ ਦਾ ਕਾਰੋਬਾਰ ਦਾ ਕੱਖ ਨਹੀਂ ਪਤਾ। ਕਹਿੰਦਾ, ਕੋਈ ਗੱਲ ਨਹੀਂ, ਮੈਨੂੰ ਇੱਕ ਬੰਦਾ ਚਾਹੀਦਾ ਹੈ, ਮੈਂ ਆਪੇ ਸਾਰਾ ਕੁਝ ਸਿਖਾ ਦਊਂਗਾ। ਪੁੱਛਣ ਲੱਗਿਆ ਕਿ ਸ਼ਰਤਾਂ ਕੀ ਹਨ? ਵਪਾਰੀ ਕਹਿਣ ਲੱਗਿਆ ਕਿ ਮੇਰੀਆਂ ਸ਼ਰਤਾਂ ਕੋਈ ਨਹੀਂ, ਪਹਿਲੇ 40 ਦਿਨ ਮੇਰੇ ਨਾਲ ਤੋਰਾ ਫੇਰਾ ਕਰਨਾ, ਦੇਖਣਾ ਕਿ ਮੈਂ ਖਰੀਦੋ ਫਰੋਖਤ ਕਿਵੇਂ ਕਰਦਾ। ਪਹਿਲੇ 40 ਦਿਨਾਂ ਦੇ ਵਿੱਚ ਤਾਂ ਮੈਂ ਆਪਣੇ ਸਹਾਇਕ ਨੂੰ ਕਦੇ ਕੋਈ ਕੰਮ ਵੀ ਨਹੀਂ ਦੱਸਦਾ। ਮੈਂ ਇੱਕ ਕੰਮ ਦੱਸਦਾ ਹਾਂ, ਇੱਕ ਐਸਾ ਕੰਮ ਜਿਹੜਾ ਉਹਨੂੰ ਹਰ ਹਾਲਾਤ ਦੇ ਵਿੱਚ ਕਰਨਾ ਪੈਂਦਾ। ਕਹਿਣ ਲੱਗਿਆ ਕਿ ਮੈਨੂੰ ਮਨਜ਼ੂਰ ਹੈ। 40 ਦਿਨਾਂ ਦੇ ਵਿੱਚ ਤਾਂ ਬਹੁਤ ਕੁਝ ਸਿੱਖਿਆ ਜਾ ਸਕਦਾ। 41ਵੇਂ ਦਿਨ ਤੁਸੀਂ ਮੇਰੇ ਤੋਂ ਜੋ ਮਰਜ਼ੀ ਕਰਵਾ ਲਿਓ। ਵਪਾਰੀ ਬੜਾ ਖੁਸ਼ ਹੋਇਆ ਕਿ ਇੱਕ ਬੰਦਾ ਮੈਨੂੰ ਮਿਲ ਗਿਆ। ਤੰਦੂਰ ਵਾਲਾ ਭਾਈ ਵੀ ਬੜਾ ਖੁਸ਼ ਸੀ ਕਿ ਆਖਰਕਾਰ 4 ਰੁਪਇਆ ਬਣਾ ਲਊਂਗਾ। ਰਹਿਣਾ ਖਾਣਾ ਸਾਰਾ ਇਹਦੇ ਨਾਲ ਮੇਰੇ ਇਹਦੇ ਵੱਲੋਂ ਮੁਫਤ ਹੈ। ਮੇਰੇ ਤੇ ਜਿਹੜੀਆਂ 5 ਸੋਨੇ ਦੀਆਂ ਅਸ਼ਰਫੀਆਂ ਮਿਲਦੀਆਂ ਹਨ, ਉਹ ਮੈਂ ਜਮ੍ਹਾਂ ਕਰਦਾ ਰਹਾਂਗਾ। 40 ਦਿਨ ਤਾਂ ਦਿਨਾਂ ਦੇ ਵਿੱਚ ਬੀਤ ਗਏ। ਉਸ ਨੇ ਦੇਖਿਆ ਕਿ ਇਹ ਕੋਈ ਲੰਮੀ ਚੌੜੀ ਖਰੀਦੋ ਫਰੋਖਤ ਨਹੀਂ ਕਰਦਾ, ਸਮਾਨ ਲੈਣ ਦੇ ਲਈ ਬਾਜ਼ਾਰਾਂ ਦੇ ਵਿੱਚ ਤੁਰਿਆ ਫਿਰਦਾ ਹੈ, ਮੈਂ ਵੀ ਨਾਲ ਤੁਰਿਆ ਫਿਰਦਾ। ਹੁਣ ਤੰਦੂਰ ਵਾਲੇ ਨੂੰ ਇੱਕ ਚਿੰਤਾ ਸੀ ਕਿ ਇਹਨੇ ਮੈਨੂੰ ਜਿਹੜਾ ਕੰਮ ਕਹਿਣਾ ਹੈ, ਉਹ ਕਿਹੜਾ ਕੰਮ ਕਹਿ ਦੇਣਾ ਹੈ। 40 ਦਿਨਾਂ ਦੇ ਵਿੱਚ ਤਾਂ ਐਸਾ ਇਸ ਨੇ ਕੁਝ ਵੀ ਨਹੀਂ ਕੀਤਾ ਜਿਹਦੇ ਤੋਂ ਮੈਂ ਕੁਝ ਸਿੱਖਿਆ ਹੋਵੇ, ਕੋਈ ਚੀਜ਼ ਮੇਰੇ ਪੱਲੇ ਬੰਨ੍ਹਣ ਵਾਲੀ ਹੋਵੇ। ਖੌਰੇ ਪਰਮਾਤਮਾ ਨੇ ਮੈਨੂੰ ਕਿਹੜੀ ਪ੍ਰੀਖਿਆ ਦੇ ਵਿੱਚ ਪਾ ਦਿੱਤਾ ਹੈ। ਖੈਰ, 41ਵਾਂ ਦਿਨ ਆਇਆ। ਸਾਰਾ ਦਿਨ ਐਵੇਂ ਹੀ ਲੰਘ ਗਿਆ ਤੇ ਸ਼ਾਮ ਦੇ ਵੇਲੇ ਇਸ ਵਪਾਰੀ ਨੇ ਕਿਹਾ, ਅਸਤਬਲ ਦੇ ਵਿੱਚੋਂ ਮੇਰਾ ਘੋੜਾ ਖੋਲ੍ਹ ਕੇ ਲੈ ਕੇ ਆ। ਸੋਚਿਆ ਕਿ ਸ਼ਾਇਦ ਕਿਤੇ ਵਪਾਰ ਕਰਨ ਜਾਣਾ ਹੋਵੇਗਾ। ਕਹਿਣ ਲੱਗਿਆ ਕਿ ਜੋ ਤੁਹਾਡਾ ਹੁਕਮ ਹੈ। ਵਪਾਰੀ ਨੇ ਕਿਹਾ ਕਿ ਘੋੜੇ ਦੇ ਨਾਲ ਇੱਕ ਬਹੁਤ ਵੱਡਾ ਬੋਰਾ ਪਿਆ ਹੈ, ਬੋਰੇ ਦੇ ਵਿੱਚ ਕੁਝ ਹੈ ਤੇ ਉਹ ਬੋਰਾ ਉਹ ਵੇਚ ਕੇ ਜਾ ਤੇ ਇਸ ਘੋੜੇ ਦੇ ਉੱਤੇ ਧਰ ਕੇ ਲੈ ਕੇ ਆ, ਇਸ ਘੋੜੇ ਦੇ ਉੱਤੇ ਧਰ ਕੇ ਲੈ ਕੇ ਆ। ਕਹਿਣ ਲੱਗਿਆ ਕਿ ਠੀਕ ਹੈ। ਉਸ ਤੋਂ ਬਾਅਦ ਵਪਾਰੀ ਤੇ ਉਸ ਦਾ ਇਹ ਸਹਾਇਕ ਤੰਦੂਰ ਵਾਲਾ ਉਹ ਵੱਡਾ ਬੋਰਾ ਘੋੜੇ ਦੇ ਉੱਤੇ ਰੱਖ ਕੇ ਇੱਕ ਦੂਰ ਇਲਾਕੇ ਵੱਲ ਨਿਕਲ ਗਏ। ਇਹਨਾਂ ਦੇ ਕੋਲੇ ਇੱਕ ਘੋੜਾ ਸੀ, ਇੱਕ ਵੱਡਾ ਬੋਰਾ ਸੀ ਤੇ ਇੱਕ ਦੂਰ ਇਲਾਕਾ ਜਿਹੜਾ ਪਹਾੜੀ ਇਲਾਕਾ ਸੀ। ਇੱਕ ਚੋਟੀ ਦੇ ਹੇਠਾਂ ਜਾ ਕੇ ਉੱਥੇ ਖੜ੍ਹੇ ਹੋ ਗਏ। ਹੁਣ ਤੰਦੂਰ ਵਾਲਾ ਉਹ ਹੈਰਾਨ ਸੀ ਕਿ ਇਹਨੇ ਮੈਨੂੰ ਖੌਰੇ ਇਹੋ ਜਿਹਾ ਕਿਹੜਾ ਕੰਮ ਦੱਸ ਦੇਣਾ। ਸੁੰਨਸਾਨ ਜਗ੍ਹਾ ਹੈ, ਬੋਰੇ ਦੇ ਵਿੱਚ ਪਤਾ ਨਹੀਂ ਕੀ ਹੈ। ਵਪਾਰੀ ਨੇ ਕਿਹਾ ਕਿ ਬੋਰਾ ਹੌਲ, ਇਹਦੇ ਵਿੱਚ ਇੱਕ ਜਾਨਵਰ ਦੀ ਖੱਲ ਹੈ। ਇੱਕਦਮ ਹੈਰਾਨ ਹੋ ਗਿਆ ਕਿ ਇਹ ਕੋਈ ਗਲਤ ਧੰਦਾ, ਗਲਤ ਵਪਾਰ ਤਾਂ ਨਹੀਂ ਕਰਦਾ, ਇਹ ਮੇਰੇ ਤੋਂ ਕੋਈ ਮਾੜਾ ਕੰਮ ਤਾਂ ਨਹੀਂ ਕਰਵਾਉਣ ਲੱਗਿਆ। ਉਸਨੇ ਡਰਦੇ ਡਰਦੇ ਨੇ ਉਹ ਬੋਰਾ ਖੋਲ੍ਹਿਆ। ਉਹਦੇ ਵਿੱਚੋਂ ਵਾਕਿਆ ਹੀ ਇੱਕ ਵੱਡੇ ਜਾਨਵਰ ਦੀ ਖੱਲ ਨਿਕਲੀ, ਇੰਨਾ ਕੁ ਵੱਡਾ ਕਿ ਜਿਹਦੇ ਵਿੱਚ ਇਨਸਾਨ ਪੂਰੀ ਤਰ੍ਹਾਂ ਸਮਾ ਜਾਵੇ। ਵਪਾਰੀ ਨੇ ਤੰਦੂਰ ਵਾਲੇ ਨੂੰ ਕਿਹਾ ਕਿ ਹੁਣ ਇਹ ਖੱਲ ਦੇ ਵਿੱਚ ਵੜ ਜਾ, ਇਹਨੂੰ ਪਹਿਨ ਲਾ। ਡਰਦੇ ਡਰਦੇ ਤੋਂ ਪੁੱਛਣ ਦੀ ਕੁਝ ਵੀ ਹਿੰਮਤ ਨਾ ਹੋ ਸਕੀ। ਚਾਹੁੰਦਾ ਬੜਾ ਕੁਝ ਪੁੱਛਣਾ ਸੀ, ਪਰ ਪੁੱਛਿਆ ਨਾ ਗਿਆ। ਉਸ ਖੱਲ ਦੇ ਵਿੱਚ ਵੜ ਗਿਆ। ਚੰਦ ਮਿੰਟ ਇੰਤਜ਼ਾਰ ਕੀਤਾ ਤਾਂ ਦੋ ਪਰਿੰਦੇ, ਕਾਫੀ ਵੱਡੇ ਪਰਿੰਦੇ ਇਸ ਖੱਲ ਨੂੰ ਪੰਜਿਆਂ ਦੇ ਵਿੱਚ ਚੁੱਕ ਕੇ ਉੱਚੀ ਪਹਾੜੀ ਵੱਲ ਲੈ ਕੇ ਜਾ ਰਹੇ। ਉਸਨੇ ਬਹੁਤ ਹੱਥ ਪੱਲਾ ਮਾਰਿਆ ਸੀ। ਜਦੋਂ ਉਸ ਖੱਲ ਦੇ ਵਿੱਚ ਵੜ ਗਿਆ ਤਾਂ ਇਸ ਬੰਦੇ ਨੇ ਖੱਲ ਨੂੰ ਇਸ ਤਰੀਕੇ ਨਾਲ ਬਾਹਰੋਂ ਬੰਦ ਕਰ ਦਿੱਤਾ ਸੀ ਕਿ ਉਹ ਬਾਹਰ ਨਿਕਲ ਨਹੀਂ ਸੀ ਸਕਿਆ। ਉਸਨੇ ਬਥੇਰਾ ਚੀਕ ਚਿਹਾੜਾ ਪਾਇਆ ਸੀ ਕਿ ਮੈਨੂੰ ਕੱਢ ਲੈ, ਤੂੰ ਮੈਨੂੰ ਕਿਸ ਜਨਮ ਦੀ ਸਜ਼ਾ ਦੇ ਰਿਹਾ, ਇਹ ਤੂੰ ਕੀ ਹਰਕਤ ਕਰ ਰਿਹਾ, ਜਿਹੜੀਆਂ ਪੰਜ ਪੰਜ ਮੋਹਰਾਂ ਤੂੰ ਮੈਥੋਂ ਰੋਜ਼ ਲੈ ਰਿਹਾ ਸੀ, ਤੇਰੀਆਂ ਵਾਪਸ ਕਰਨ ਦੇ ਲਈ ਤਿਆਰ ਹਾਂ। ਪਰ ਇਹਨੇ ਇੱਕ ਨਾ ਸੁਣੀ। ਓਨਾ ਚਿਰ ਮੂੰਹ ਬੰਦ ਰੱਖਿਆ ਸੀ ਉਸ ਖੱਲ ਦਾ, ਉਸ ਨੂੰ ਧਾਗਿਆਂ ਦੇ ਨਾਲ, ਰੱਸੀਆਂ ਦੇ ਨਾਲ ਬੰਦ ਰੱਖਿਆ ਸੀ, ਜਿੰਨਾ ਚਿਰ ਉਹ ਪਰਿੰਦੇ ਚੁੱਕਣ ਨਹੀਂ ਸੀ ਆਏ। ਤੇ ਪਰਿੰਦੇ ਹੁਣ ਇਸ ਨੂੰ ਇੱਕ ਉੱਚੀ ਚੋਟੀ 'ਤੇ ਲਿਜਾ ਕੇ ਉਹਨਾਂ ਨੇ ਇਹ ਖੱਲ ਰੱਖ ਦਿੱਤੀ। ਜਲਦੀ ਜਲਦੀ ਉਹ ਨੋਚਣ ਲੱਗੇ। ਜਿਵੇਂ ਉਹ ਖੱਲ ਪਾੜ ਗਈ, ਵਿੱਚੋਂ ਇਹ ਤੰਦੂਰ ਵਾਲਾ ਨਿਕਲਿਆ ਤਾਂ ਇਹ ਪਰਿੰਦੇ ਡਰ ਕੇ ਉੱਡ ਗਏ ਕਿ ਇਹਦੇ ਵਿੱਚ ਤਾਂ ਇਨਸਾਨ ਹੈ। ਹੁਣ ਇਹ ਤੰਦੂਰ ਵਾਲਾ ਉੱਤੇ ਇੱਕ ਚੋਟੀ ਦੇ ਉੱਤੇ ਉਸ ਨੂੰ ਸ਼ਰੇਆਮ ਥੱਲੇ ਖੜ੍ਹਾ ਹੋਇਆ ਇਹ ਵਪਾਰੀ ਦੇਖ ਰਿਹਾ। ਇੱਕ ਦੂਜੇ ਨੂੰ ਤੱਤੇ ਬੋਲ ਬੋਲ ਰਹੇ ਨੇ। ਤੰਦੂਰ ਵਾਲਾ ਕਹਿ ਰਿਹਾ ਕਿ ਤੂੰ ਕਿਹੜੇ ਜਨਮ ਦੀ ਮਕਾਰੀ ਮੇਰੇ ਨਾਲ ਕਰ ਰਿਹਾ, ਇਹ ਤੂੰ ਕੀ ਹਰਕਤ ਕੀਤੀ ਹੈ ਮੇਰੇ ਤੋਂ। ਹੁਣ ਮੇਰਾ ਬਹੁਤ ਵੱਡਾ ਨੁਕਸਾਨ ਹੋ ਸਕਦਾ ਸੀ ਜੇ ਇਹ ਪਰਿੰਦੇ ਉੜਦੇ ਉੜਦੇ ਮੈਨੂੰ ਹਵਾ ਦੇ ਵਿੱਚੋਂ ਛੱਡ ਦਿੰਦੇ, ਮੈਂ ਤਾਂ ਥਾਂ 'ਤੇ ਮਰ ਜਾਣਾ ਸੀ। ਵਪਾਰੀ ਕਹਿਣ ਲੱਗਿਆ ਕਿ ਨਹੀਂ ਭਾਈ, ਤੂੰ ਨਹੀਂ ਸੀ ਮਰਨਾ, ਮੈਨੂੰ ਪਤਾ ਹੈ ਇਹੀ ਤਰੀਕਾ ਹੈ। ਇਹ ਨਾ ਸਮਝ ਕਿ ਪਰਿੰਦੇ ਕੋਈ ਗੈਰ ਨੇ, ਇਹੀ ਸਮਝ ਕਿ ਇਹ ਮੇਰੇ ਰੱਖੇ ਹੋਏ, ਮੇਰੇ ਸਮਝਾਏ ਹੋਏ ਨੇ। ਮੇਰੇ ਦੱਸੇ ਮੁਤਾਬਕ ਤੈਨੂੰ ਉੱਚੀ ਚੋਟੀ 'ਤੇ ਲਿਜਾ ਕੇ ਉਹਨਾਂ ਨੇ ਛੱਡ ਦਿੱਤਾ, ਉਹਨਾਂ ਨੂੰ ਖੁਰਾਕ ਵੀ ਮਿਲ ਗਈ ਹੈ। ਤੇ ਅੱਗੇ ਤੂੰ ਕੰਨ ਲਾ ਕੇ ਮੇਰੀ ਗੱਲ ਸੁਣ, ਮੈਂ ਤੇਰੇ ਤੋਂ ਕੋਈ ਕੰਮ ਕਰਵਾਉਣਾ ਹੈ। ਹੁਣ ਤੰਦੂਰ ਵਾਲੇ ਦਾ ਵਪਾਰੀ ਤੋਂ ਭਰੋਸਾ ਉੱਠ ਚੁੱਕਿਆ। ਤੰਦੂਰ ਵਾਲਾ ਵਪਾਰੀ ਦੇ ਨਾਲ ਲੜਦਾ ਤੇ ਉਹਨੂੰ ਬੋਲ ਕਬੋਲ ਬੋਲਦਾ ਉਸ ਪਹਾੜੀ ਤੋਂ ਨੀਚੇ ਉਤਰਨ ਦਾ ਕੋਈ ਰਸਤਾ ਤਲਾਸ਼ ਰਿਹਾ। ਪਰ ਕੀ ਦੇਖਦਾ ਹੈ ਕਿ ਇੱਕ ਪਾਸੇ ਬਹੁਤ ਡੂੰਘਾ ਸਮੁੰਦਰ ਹੈ ਤੇ ਦੂਜੇ ਪਾਸੇ ਪੱਥਰ ਹੀ ਪੱਥਰ ਨੇ। ਬਹੁਤ ਅਜੀਬੋ ਗਰੀਬ ਕਿਸਮ ਦੀ ਇਹ ਪਹਾੜੀ ਦੀ ਚੋਟੀ ਹੈ, ਨੀਚੇ ਉਤਰਨ ਦਾ ਕੋਈ ਰਸਤਾ ਨਹੀਂ ਮਿਲਦਾ। ਵਪਾਰੀ ਘੋੜੇ ਦੇ ਨਾਲ ਖੜ੍ਹਾ ਹੋਇਆ ਇੰਤਜ਼ਾਰ ਕਰਦਾ ਰਿਹਾ ਕਿ ਜਦੋਂ ਇਹ ਥੱਕ ਹਾਰ ਕੇ ਦੁਬਾਰਾ ਮੈਨੂੰ ਬੇਨਤੀ ਕਰੂਗਾ ਕਿ ਮੇਰੀ ਮਦਦ ਕਰ। ਕੁਝ ਪਲਾਂ ਦਾ ਇੰਤਜ਼ਾਰ ਕੀਤਾ ਤੇ ਉਸ ਤੋਂ ਬਾਅਦ ਤੰਦੂਰ ਵਾਲੇ ਨੇ ਕਿਹਾ ਕਿ ਮੈਨੂੰ ਕਿਹੜੀ ਬਿਪਤਾ ਦੇ ਵਿੱਚ ਫਸਾ ਦਿੱਤਾ ਭਾਈ ਤੂੰ, ਹੁਣ ਇਸ ਬਿਪਤਾ ਤੋਂ ਮੈਨੂੰ ਨਿਜਾਤ ਦਵਾ, ਮੈਂ ਕਿਵੇਂ ਥੱਲੇ ਆਵਾਂ, ਮੈਨੂੰ ਰਸਤਾ ਦੱਸ। ਕਹਿਣ ਲੱਗਿਆ ਕਿ ਜੇ ਤੈਨੂੰ ਉੱਤੇ ਮੈਂ ਭੇਜਿਆ ਤਾਂ ਥੱਲੇ ਆਉਣ ਦਾ ਰਾਹ ਵੀ ਮੈਂ ਦੱਸਣਾ, ਪਰ ਉਸ ਤੋਂ ਪਹਿਲਾਂ ਮੈਂ ਤੈਨੂੰ ਜੋ ਜੋ ਕੰਮ ਕਹਿੰਦਾ ਹਾਂ ਉਹ ਤੈਨੂੰ ਕਰਨੇ ਪੈਣਗੇ। ਹੁਣ ਮਰਦਾ ਕੀ ਨਾ ਕਰਦਾ, ਕਹਿਣ ਲੱਗਿਆ ਕਿ ਦੱਸ ਕਿਹੜਾ ਕੰਮ ਕਰਨਾ ਹੈ। ਉਸਨੇ ਦੱਸਿਆ ਕਿ ਇਸੇ ਪਹਾੜੀ ਦੇ ਵਿੱਚ ਇੱਕ ਗਾਰ ਹੈ, ਇੱਕ ਗੁਫਾ ਨੁਮਾ ਸਥਾਨ ਹੈ, ਉਹਦੇ ਵਿੱਚ ਹੀਰੇ ਜਵਾਹਰਾਤ ਦਾ ਢੇਰ ਲੱਗਿਆ ਹੋਇਆ ਹੈ। ਇਸ ਪਹਾੜੀ ਤੋਂ ਹੇਠਾਂ ਵੱਲ ਨੂੰ ਹੀਰੇ ਜਵਾਹਰਾਤ ਉਸ ਗਾਰ ਦੇ ਵਿੱਚੋਂ ਕੱਢ ਕੇ ਸੁੱਟ। ਜਦੋਂ ਮੇਰਾ ਇਹ ਵੱਡਾ ਬੋਰਾ ਜਿਹਦੇ ਵਿੱਚ ਖੱਲ ਪਾ ਕੇ ਲਿਆਇਆ ਸੀ ਉਹ ਭਰ ਗਿਆ ਤੇ ਉਸ ਤੋਂ ਬਾਅਦ ਤੈਨੂੰ ਦੱਸੂੰਗਾ ਕਿ ਥੱਲੇ ਕਿਵੇਂ ਆਉਣਾ ਹੈ। ਹੁਣ ਉਹਦੇ ਕੋਲ ਹੋਰ ਕੋਈ ਵੀ ਚਾਰਾ ਨਹੀਂ ਸੀ, ਉਹ ਹੋਰ ਕੁਝ ਨਹੀਂ ਕਰ ਸਕਦਾ ਸੀ। ਉਸਨੇ ਉਹ ਗਾਰ ਲੱਭੀ, ਉਹ ਗੁਫਾ ਨੁਮੀ ਥਾਂ ਲੱਭੀ ਤੇ ਉਹਦੇ ਵਿੱਚ ਜਾ ਕੇ ਉਸਨੇ ਦੇਖਿਆ ਕਿ ਇੱਕ ਪਾਸੇ ਬਹੁਤ ਸਾਰੇ ਹੀਰੇ ਜਵਾਹਰਾਤ, ਭਾਂਤ ਭਾਂਤ ਦੀਆਂ ਮੋਹਰਾਂ, ਦੂਜੇ ਪਾਸੇ ਇਨਸਾਨੀ ਪਿੰਜਰ ਕੰਗਾਲ ਇੱਕਦਮ ਲਈ ਡਰ ਗਿਆ। ਉਸ ਨੂੰ ਕਹਿਣ ਲੱਗਿਆ ਕਿ ਇਹ ਕੀ ਹਰਕਤਾਂ ਹਨ? ਮੰਨਦਾ ਹਾਂ ਕਿ ਹੀਰੇ ਜਵਾਹਰਾਤ ਇੱਥੇ ਹਨ, ਪਰ ਇਹ ਨਾਲ ਹੀ ਕੁਝ ਹੈ। ਕਹਿਣ ਲੱਗਿਆ ਕਿ ਤੂੰ ਇਕੱਲਾ ਥੋੜ੍ਹੀ ਆਇਆ ਹੋਵੇਂਗਾ, ਬਹੁਤ ਸਾਰੇ ਲੋਕਾਂ ਨੂੰ ਇਸ ਥਾਂ ਦਾ ਪਤਾ ਹੋਵੇਗਾ, ਲੁੱਟ ਖੋਹ ਕਰਨ, ਚੋਰੀ ਕਰਨ ਪਹੁੰਚੇ ਹੋਣਗੇ। ਬਾਅਦ ਦੇ ਵਿੱਚ ਥੱਲੇ ਆਉਣ ਦਾ ਰਾਹ ਨਹੀਂ ਲੱਭਿਆ ਤੇ ਰਾਹ ਸਿਰਫ ਮੈਨੂੰ ਪਤਾ ਹੈ। ਹੁਣ ਉਹਦੀ ਗੱਲ ਮੰਨ ਕੇ ਉਹ ਹੀਰੇ ਜਵਾਹਰਾਤ, ਸੋਨੇ ਚਾਂਦੀ ਦੇ ਮੋਹਰਾਂ, ਸਿੱਕੇ ਥੱਲੇ ਸੁੱਟਦਾ ਰਿਹਾ। ਜਦੋਂ ਵਪਾਰੀ ਦਾ ਉਹ ਵੱਡਾ ਬੋਰਾ ਭਰ ਗਿਆ, ਵਪਾਰੀ ਕਹਿਣ ਲੱਗਿਆ, ਚੰਗਾ ਭਾਈ, ਖੁਦਾ ਹਾਫਿਜ਼, ਜੇ ਜਿਉਂਦਾ ਰਿਹਾ ਤਾਂ ਮੇਰੇ ਲਈ ਦੁਆਵਾਂ ਕਰੀਂ। ਹੁਣ ਤੂੰ ਚੰਦ ਦਿਨਾਂ ਦਾ ਮਹਿਮਾਨ ਹੈ। ਉਸਨੇ ਬਹੁਤ ਬੋਲ ਕਬੋਲ ਬੋਲੇ ਕਿ ਇਹ ਹਰਕਤ ਤੇ ਬਹੁਤ ਮਹਿੰਗੀ ਪਵੇਗੀ, ਮੈਨੂੰ ਥੱਲੇ ਉਤਾਰ ਲੈ। ਇਹ ਹਰਕਤ ਤੇ ਮੈਨੂੰ ਮਹਿੰਗੀ ਪਵੇਗੀ, ਮੈਨੂੰ ਥੱਲੇ ਉਤਾਰ ਲੈ। ਸਾਰੀ ਉਮਰ ਤੇਰੇ ਲਈ ਗੁਲਾਮੀ ਕਰਨ ਦੇ ਲਈ ਰਾਜ਼ੀ ਹਾਂ। ਮੇਰੇ ਛੋਟੇ-ਛੋਟੇ ਬੱਚੇ ਨੇ, ਘਰ ਵਾਲੀ ਹੈ, ਮਾਂ ਪਿਓ ਨੇ, ਉਹ ਕਿਹਦੇ ਆਸਰੇ ਜਿਉਣਗੇ? ਮੈਂ ਤਾਂ ਇਸ ਥਾਂ ਤੋਂ ਵੇਖ ਕੇ ਭੈ-ਭੀਤ ਹੋ ਗਿਆ ਹਾਂ। ਮੈਂ ਤਾਂ ਚੰਦ ਪਲਾਂ ਦੇ ਵਿੱਚ ਹੀ ਪ੍ਰਾਣ ਤਿਆਗ ਜਾਣੇ ਹਨ। ਪਰ ਵਪਾਰੀ ਦੇ ਮਨ ਦੇ ਵਿੱਚ ਕੋਈ ਮਿਹਰ ਨਾ ਪਈ। ਕਹਿਣ ਲੱਗਿਆ ਕਿ ਤੇਰੇ ਕੋਲ ਦੋ ਰਾਹ ਨੇ, ਜਾਂ ਤਾਂ ਇੱਥੇ ਬੈਠਾ ਮੌਤ ਦਾ ਇੰਤਜ਼ਾਰ ਕਰ ਲੈ, ਜਾਂ ਪਹਾੜੀ ਨਾਲ ਕਿਸੇ ਪੱਥਰ ਪੁੱਥਰ ਦੇ ਵਿੱਚ ਤੂੰ ਟੱਕਰ ਮਾਰ ਕੇ ਆਪਣੀ ਜਾਨ ਦੇ ਦੇ, ਜਾਂ ਦੂਜੇ ਪਾਸੇ ਭਾਈ ਦਰਿਆ ਹੈ, ਦਰਿਆ ਦੇ ਵਿੱਚ ਛਾਲ ਮਾਰ ਦੇ। ਅਜੀਬੋ ਗਰੀਬ ਕਿਸਮ ਦੀਆਂ ਉੱਥੇ ਮੱਛੀਆਂ ਰਹਿੰਦੀਆਂ ਨੇ, ਤੇਰਾ ਮਾਸ ਨੋਚ ਲੈਣਗੀਆਂ। ਹੁਣ ਤੂੰ ਦੇਖ ਲੈ ਕਿਹੜੇ ਤਰੀਕੇ ਨਾਲ ਮਰਨਾ ਹੈ, ਨਹੀਂ ਤਾਂ ਰਾਤ ਤੱਕ ਤਾਂ ਕੋਈ ਜੰਗਲੀ ਜਾਨਵਰ ਪਹੁੰਚ ਹੀ ਜਾਏਗਾ, ਤੇਰੇ ਮਾਸ ਨੂੰ ਤੇਰੀਆਂ ਹੱਡੀਆਂ ਤੋਂ ਅਲੱਗ ਕਰ ਦੇਵੇਗਾ। ਇੰਨੀ ਗੱਲ ਕਹਿ ਕੇ ਉਸਨੇ ਇੰਨੇ ਨੂੰ ਕਹਿ ਕੇ ਉਹ ਘੋੜੇ ਦੇ ਉੱਤੇ ਬੈਠ ਕੇ ਉੱਥੋਂ ਚਲਾ ਗਿਆ। ਕੁਝ ਪਲ ਇੰਤਜ਼ਾਰ ਕੀਤਾ, ਰਸਤਾ ਲੱਭਿਆ, ਕਿੱਥੋਂ ਰਸਤਾ ਨਾ ਲੱਭਿਆ। ਪਰਮਾਤਮਾ ਨੂੰ ਯਾਦ ਕੀਤਾ ਤਾਂ ਉਸਨੇ ਦੂਜੇ ਪਾਸੇ ਸਮੁੰਦਰ ਦੇ ਵਿੱਚ ਛਾਲ ਮਾਰ ਦਿੱਤੀ। ਉਸਨੇ ਦੂਜੇ ਪਾਸੇ ਸਮੁੰਦਰ ਦੇ ਵਿੱਚ ਛਾਲ ਮਾਰ ਦਿੱਤੀ। ਉਸ ਦਰਿਆ ਦੇ ਵਿੱਚ ਛਾਲ ਮਾਰਦਿਆਂ ਅਜੀਬੋ ਗਰੀਬ ਕਿਸਮ ਦੀਆਂ ਮੱਛੀਆਂ ਬਹੁਤ ਤੇਜ਼ ਗਤੀ ਨਾਲ ਉਹਦੇ ਵੱਲ ਨੂੰ ਭੱਜੀਆਂ, ਜਿਵੇਂ ਚੰਦ ਪਲਾਂ ਦੇ ਵਿੱਚ ਉਸ ਨੂੰ ਨੋਚ ਦੇਣਾ ਹੈ। ਪਰ ਜਦੋਂ ਉਹਦੇ ਕੋਲ ਪਹੁੰਚੀਆਂ ਤਾਂ ਉਹਨਾਂ ਦੇਖਿਆ ਕਿ ਇਹ ਤਾਂ ਉਹੀ ਪਰਮਾਤਮਾ ਦਾ ਦੂਤ ਹੈ ਜੋ ਹਰ ਰੋਜ਼ ਸਾਨੂੰ ਆਟਾ ਤੇ ਰੋਟੀਆਂ ਪਾਉਂਦਾ ਹੈ। ਉਸ ਨੂੰ ਦੇਖ ਕੇ ਉਹ ਤੁਰੰਤ ਵਾਪਸ ਚਲੀਆਂ ਗਈਆਂ ਤੇ ਹੋਰ ਭਿਆਨਕ ਜਿਹੜੇ ਪਾਣੀ ਦੇ ਵਿੱਚ ਰਹਿਣ ਵਾਲੇ ਜੀਵ ਸਨ, ਉਹਨਾਂ ਤੋਂ ਉਹਦੀ ਰਾਖੀ ਕੀਤੀ। ਕਾਫੀ ਲੰਮੇ ਸਮੇਂ ਦੇ ਲਈ ਉਸਨੇ ਤੈਰਾਕੀ ਕੀਤੀ। ਤਰਦਾ ਤਰਾਉਂਦਾ ਉਹ ਇਸ ਦਰਿਆ, ਇਸ ਨਦੀ ਦੇ ਕਿਨਾਰੇ ਤੇ ਪਹੁੰਚ ਗਿਆ। ਉੱਥੋਂ ਨਿਕਲ ਆਇਆ ਤੇ ਮਨ ਦੇ ਵਿੱਚ ਗੁੱਸਾ ਬੜਾ। ਇੱਕ ਪਾਸੇ ਤਾਂ ਪਰਮਾਤਮਾ ਦਾ ਸ਼ੁਕਰ ਕਰ ਰਿਹਾ ਕਿ ਪਰਮਾਤਮਾ ਤੇਰੀ ਮਿਹਰਬਾਨੀ ਕਿ ਅੱਜ ਤੂੰ ਮੈਨੂੰ ਰੱਖ ਲਿਆ, ਅੱਜ ਤੂੰ ਮੈਨੂੰ ਬਚਾ ਲਿਆ।
ਦੂਜੇ ਪਾਸੇ ਸੋਚਦਾ ਹੈ ਕਿ ਇਸ ਵਪਾਰੀ ਨੇ ਜਿੰਨੇ ਵੀ ਇਹਨੇ ਗੁਨਾਹ ਕੀਤੇ ਨੇ, ਜਿੰਨੇ ਵੀ ਇਹਨੇ ਪਾਪ ਕੀਤੇ ਨੇ, ਉਹਨਾਂ ਪਾਪਾਂ ਦਾ ਘੜਾ ਭਰ ਚੁੱਕਿਆ। ਹੁਣ ਸਮਾਂ ਹੈ ਇਸ ਤੋਂ ਬਦਲਾ ਲਿਆ ਜਾਵੇ। ਘਰ ਵਾਲਿਆਂ ਕੋਲ ਤਾਂ ਬਾਅਦ ਦੇ ਵਿੱਚ ਜਾਵਾਂਗਾ, ਪਹਿਲਾਂ ਇਹਦੇ ਨਾਲ ਚਾਰ ਚਾਰ ਹੱਥ ਕਰ ਲਵਾਂ। ਇਹ ਗੱਲ ਸੋਚ ਕੇ ਦੁਬਾਰਾ ਉਸੇ ਬਾਜ਼ਾਰ ਦੇ ਵਿੱਚ ਚਲਾ ਗਿਆ ਜਿੱਥੋਂ ਇਹ ਆਪਣੇ ਨਵੇਂ-ਨਵੇਂ ਸ਼ਿਕਾਰ ਲੱਭ ਕੇ ਲਿਆਉਂਦਾ ਸੀ। ਇਸ ਨੇ ਭੇਸ ਬਦਲ ਲਿਆ ਤੇ ਬਿਲਕੁਲ ਬਦਲ ਲਿਆ ਕਿ ਉਸ ਨੂੰ ਕੋਈ ਪਹਿਚਾਣ ਦੇ ਵਿੱਚ ਨਾ ਆ ਸਕੇ। ਕੁਝ ਦਿਨਾਂ ਦਾ ਸਮਾਂ ਬੀਤਿਆ ਤੇ ਇਹ ਹੁਣ ਚਾਹ ਵੇਚਿਆ ਕਰਦਾ ਸੀ। ਉਹ ਇੱਕ ਦਿਨ ਸ਼ਾਮ ਦੇ ਵੇਲੇ ਇਹਦੇ ਕੋਲ ਆਣ ਪਹੁੰਚਿਆ। ਉਹ ਸਾਰੀ ਗੱਲਬਾਤ ਕੀਤੀ ਕਿ ਮੈਨੂੰ ਸਹਾਇਕ ਚਾਹੀਦਾ ਹੈ। ਇਹਨੇ ਸਾਰੀਆਂ ਗੱਲਾਂ ਬਾਤਾਂ ਮੰਨ ਲਈਆਂ। ਕਹਿਣ ਲੱਗਿਆ ਕਿ ਠੀਕ ਹੈ, ਪਰ ਮੇਰੀ ਸ਼ਰਤ ਹੈ, ਸਿੱਕੇ ਮੈਂ ਰੋਜ਼ ਦੇ 5 ਨਹੀਂ 10 ਲਿਆ ਕਰਾਂਗਾ। ਕਹਿਣ ਲੱਗਿਆ ਕਿ ਵਿਹਲੇ ਰਹਿਣ ਦੇ ਮੈਂ ਕਦੇ 5 ਤੋਂ ਵੱਧ ਕਿਸੇ ਨੂੰ ਨਹੀਂ ਦਿੱਤੇ ਤਾਂ ਨਹੀਂ, ਪਰ ਤੂੰ ਗੱਲਾਂ ਬਹੁਤ ਜਾਣਦਾ ਹੈ, 40 ਦਿਨ ਮੇਰਾ ਮਨ ਲਾ ਕੇ ਰੱਖੇਗਾ, ਉਸ ਤੋਂ ਬਾਅਦ ਵੀ ਕਾਰੋਬਾਰ ਮਿਲ ਕੇ ਕਰਨਾ ਹੈ। ਤੂੰ ਮੈਨੂੰ ਪਸੰਦ ਆਇਆ ਹੈ, ਗੱਲਾਂ ਬਾਤਾਂ ਦਾ ਤੇਰਾ ਅੰਦਾਜ਼ ਵਧੀਆ ਹੈ, ਮੈਂ ਤੈਨੂੰ 10 ਸਿੱਕੇ ਰੋਜ਼ ਦੇ ਦਿਆ ਕਰਾਂਗਾ, ਚੱਲ ਮੇਰੇ ਨਾਲ। ਉਹਦਾ ਚਾਹ ਦਾ ਕੰਮ ਛੁਡਵਾ ਦਿੱਤਾ। 40 ਦਿਨ ਉਸ ਨੂੰ ਹਰ ਰੋਜ਼ 10 ਸਿੱਕੇ ਦਿੰਦਾ ਰਿਹਾ। 11ਵੇਂ ਦਿਨ ਉਹ ਸਾਰੀ ਕਹਾਣੀ ਜਿਹੜੀ ਪਹਿਲਾਂ ਇਹਦੇ ਨਾਲ ਵਾਪਰੀ ਸੀ, ਉਹੀ ਉਸਨੇ ਉਸਨੂੰ ਕਰਨ ਦੇ ਲਈ ਕਿਹਾ ਤੇ ਉਹੀ ਸਾਰਾ ਕੁਝ ਇਹਨੇ ਕੀਤਾ। ਉਸ ਪਹਾੜੀ ਦੇ ਹੇਠਾਂ ਪਹੁੰਚ ਕੇ ਇਸ ਨੇ ਦੁਬਾਰਾ ਤੋਂ ਕਿਹਾ ਕਿ ਭਾਰੀ ਬੋਰਾ ਖੋਲ੍ਹ। ਹੁਣ ਇਹਨੂੰ ਪਤਾ ਨਹੀਂ ਸੀ ਕਿ ਬੰਦਾ ਕੌਣ ਹੈ, ਇਹ ਤਾਂ ਸਾਰੀ ਗੱਲਬਾਤ ਜਾਣਦਾ ਹੈ। ਉਸਨੇ ਬੋਰਾ ਖੋਲ੍ਹਿਆ ਤੇ ਉਹਦੇ ਵਿੱਚੋਂ ਉਸ ਵਿਸ਼ਾਲ ਜਾਨਵਰ ਦੀ ਖੱਲ ਨਿਕਲੀ। ਇਸ ਵਪਾਰੀ ਨੇ ਕਿਹਾ ਕਿ ਭਾਈ, ਇਹਦੇ ਅੰਦਰ ਵੜ ਜਾ, ਇਹਦੇ ਅੰਦਰ ਵੜ ਕੇ ਅਗਲੀ ਗੱਲਬਾਤ ਕਰਦੇ ਹਾਂ। ਉਸਨੇ 2-3 ਵਾਰ ਉਸ ਖੱਲ ਦੇ ਵਿੱਚ ਵੜਨ ਦੀ ਕੋਸ਼ਿਸ਼ ਕੀਤੀ, ਪਰ ਉਸ ਤੋਂ ਵੜਿਆ ਨਹੀਂ ਸੀ ਜਾ ਰਿਹਾ। ਜਾਣ ਬੁੱਝ ਕੇ ਉਹ ਚਾਹੁੰਦਾ ਹੀ ਨਹੀਂ ਸੀ ਕਿ ਮੈਂ ਇਸ ਦੇ ਅੰਦਰ ਵੜ ਜਾਵਾਂ। ਵਪਾਰੀ ਉਹਦੇ ਉੱਤੇ ਗੁੱਸਾ ਹੁੰਦਾ, ਕਹਿੰਦਾ ਕਿ ਤੈਨੂੰ ਇੰਨਾ ਨਹੀਂ ਪਤਾ ਕਿ ਇੱਕ ਖੱਲ ਨੂੰ ਕਿਵੇਂ ਪਹਿਨਣਾ। ਕਹਿਣ ਲੱਗਾ, ਮਾਲਕ ਮੈਨੂੰ ਮਾਫ਼ ਕਰਨਾ, ਮੈਂ ਤਾਂ ਚਾਹ ਵੇਚਣ ਵਾਲਾ ਸਧਾਰਨ ਜਿਹਾ ਬੰਦਾ ਹਾਂ, ਉਹਨਾਂ ਦੀਆਂ ਖੱਲਾਂ ਬਾਰੇ ਕੁਝ ਵੀ ਨਹੀਂ ਪਤਾ। ਕਿਰਪਾ ਕਰੋ ਇੱਕ ਵਾਰੀ ਖੁਦ ਇਸ ਖੱਲ ਦੇ ਵਿੱਚ ਵੜ ਕੇ ਦਿਖਾਓ, ਫਿਰ ਉਸ ਤੋਂ ਬਾਅਦ ਜਿਵੇਂ ਕਹੋਗੇ, ਜਿੰਨੀ ਵਾਰ ਕਹੋਗੇ ਓਨੀ ਵਾਰ ਵੜ ਜਾਵਾਂਗਾ। ਕਹਿਣ ਲੱਗਿਆ, ਹਾਂ ਇਹ ਠੀਕ ਹੈ, ਤੇਰੀ ਰਾਏ ਚੰਗੀ ਹੈ। ਤੁਰੰਤ ਉਸ ਨੇ ਇਹ ਖੱਲ ਪਹਿਨ ਲਈ। ਕਹਿੰਦਾ ਕਿ ਇਸ ਤਰੀਕੇ ਦੇ ਨਾਲ ਅੰਦਰ ਵੜ ਕੇ ਬੈਠਣਾ ਹੈ। ਇਹ ਰੱਸੀਆਂ ਦਾ ਪ੍ਰਬੰਧ ਆਪਣੇ ਕੋਲ ਪਹਿਲਾਂ ਤੋਂ ਕਰਕੇ ਲਿਆਇਆ ਸੀ। ਇਸ ਨੇ ਤੁਰੰਤ ਖੱਲ ਦਾ ਉਹ ਪਾਸਾ ਸਿਉਂ ਦਿੱਤਾ, ਬੰਨ੍ਹ ਦਿੱਤਾ ਕਿ ਉਹ ਬੰਦੇ ਤੋਂ ਵਾਪਸ ਬਾਹਰ ਨਾ ਨਿਕਲਿਆ ਜਾਵੇ। ਫਿਰ ਇਸ ਨੇ ਚੰਦ ਪਲ ਇੰਤਜ਼ਾਰ ਕੀਤਾ ਤੇ ਉਹ ਰੌਲਾ ਪਾਉਂਦਾ ਰਿਹਾ ਕਿ ਤੂੰ ਕੌਣ ਹੈ, ਇਹ ਕੀ ਹਰਕਤ ਹੈ, ਮੈਂ ਤੈਨੂੰ ਕਹਿ ਰਿਹਾ ਕਿ ਇਸ ਤਰੀਕੇ ਨਾਲ ਵੜਨਾ ਤੇ ਤੂੰ ਮੈਨੂੰ ਬੰਦ ਕਰ ਰਿਹਾ। ਜੇ ਤੂੰ ਮੇਰਾ ਇਹ ਖੱਲ ਦਾ ਰਸਤਾ ਨਾ ਖੋਲ੍ਹਿਆ ਮੇਰੇ ਲਈ ਤਾਂ ਮੈਂ ਸਾਹ ਘੁੱਟ ਕੇ ਮਰ ਜਾਵਾਂਗਾ। ਇਹ ਤੇਰੀ ਹਰਕਤ ਬਹੁਤ ਮਾੜੀ ਹੈ। ਜੇ ਮੈਂ ਬਾਹਰ ਨਿਕਲ ਆਇਆ ਤੇ ਤੇਰਾ ਕਤਲ ਕਰ ਦੇਵਾਂਗਾ। ਕਹਿੰਦਾ ਕਿ ਕੋਈ ਗੱਲ ਨਹੀਂ, ਇਹ ਨੌਬਤ ਨਹੀਂ ਆਵੇਗੀ। ਚੰਦ ਪਲਾਂ ਦੇ ਵਿੱਚ ਉਹ ਪਰਿੰਦੇ ਉੱਥੇ ਪਹੁੰਚੇ ਤੇ ਉਹਨਾਂ ਨੇ ਇਸ ਖੱਲ ਨੂੰ ਪੰਜਿਆਂ ਦੇ ਵਿੱਚ ਚੁੱਕਿਆ ਤੇ ਪਹਾੜੀ ਦੀ ਉਸੇ ਚੋਟੀ ਦੇ ਉੱਤੇ, ਉਸੇ ਥਾਂ ਦੇ ਉੱਤੇ ਲਿਜਾ ਕੇ ਰੱਖ ਦਿੱਤਾ। ਇੱਕ ਵਾਰ ਫਿਰ ਤੋਂ ਉਹਨਾਂ ਨੇ ਇਸ ਖੱਲ ਨੂੰ ਨੋਚਣਾ ਸ਼ੁਰੂ ਕੀਤਾ ਤੇ ਚੰਦ ਪਲਾਂ ਦੇ ਵਿੱਚ ਉਹਦੇ ਵਿੱਚੋਂ ਵਪਾਰੀ ਬਾਹਰ ਆਇਆ। ਵਪਾਰੀ ਨੇ ਪਹਾੜੀ ਦੀ ਚੋਟੀ ਦੇ ਉੱਤੋਂ ਇਸ ਬੰਦੇ ਨੂੰ ਬੁਰਾ ਭਲਾ ਬੋਲਣਾ ਸ਼ੁਰੂ ਕਰ ਦਿੱਤਾ ਕਿ ਤੂੰ ਕੌਣ ਹੈ, ਇਹ ਤੂੰ ਕੀ ਕੀਤਾ ਹੈ? ਅੱਗੋਂ ਉੱਤਰ ਮਿਲਿਆ ਕਿ ਮੈਂ ਉਹੀ ਹਾਂ ਜਿਹਨੂੰ ਤੂੰ ਮਰਨ ਦੇ ਲਈ ਛੱਡ ਗਿਆ ਸੀ। ਆਪਣੇ ਬਦਲੇ ਹੋਏ ਭੇਸ ਤੋਂ ਦੁਬਾਰਾ ਪਹਿਲਾਂ ਵਾਲੇ ਭੇਸ ਦੇ ਵਿੱਚ ਆ ਗਿਆ। ਕਹਿੰਦਾ ਕਿ ਮੈਂ ਉਹ ਤੰਦੂਰ ਵਾਲਾ ਹਾਂ ਜਿਹਦੇ ਨਾਲ ਤੂੰ ਠੱਗੀ ਮਾਰ ਕੇ ਗਿਆ ਸੀ। ਹੁਣ ਦੱਸ ਕਿ ਤੂੰ ਜ਼ਿੰਦਗੀ ਚਾਹੁੰਦਾ ਹੈ, ਤੂੰ ਆਪਣੀ ਜਾਨ ਦੀ ਖੈਰੀਅਤ ਚਾਹੁੰਦਾ ਹੈ, ਤੇਰੀ ਜਾਨ ਬਖਸ਼ੀ ਕਰ ਦਿੱਤੀ ਜਾਵੇ ਜਾਂ ਤੂੰ ਕੁਝ ਹੋਰ ਚਾਹੁੰਦਾ? ਕਹਿਣ ਲੱਗਿਆ ਕਿ ਮੇਰੇ ਤੋਂ ਬਹੁਤ ਵੱਡੀ ਗਲਤੀ ਹੋ ਗਈ ਹੈ, ਜਿੰਨੀ ਧਨ ਦੌਲਤ ਮੈਂ ਜੋੜੀ ਹੈ ਉਹਦੇ ਵਿੱਚੋਂ ਅੱਧਾ ਹਿੱਸਾ ਤੈਨੂੰ ਦੇ ਦੇਵਾਂਗਾ। ਤੁਰੰਤ ਉਹ ਸਾਰਾ ਕੁਝ ਦੱਸਣ ਲੱਗਿਆ ਕਿ ਮੈਂ ਕਿੱਥੇ ਜਾ ਕੇ ਧਨ ਦੌਲਤ ਜੋੜਦਾ ਰਿਹਾ ਹਾਂ, ਚਾਹੇ ਜਾ ਕੇ ਉੱਥੋਂ ਧਨ ਦੌਲਤ ਆਪਣੇ ਹੱਥ ਹੇਠ ਕਰ ਲੈ, ਪਰ ਮੇਰੀ ਜਾਨ ਬਖਸ਼ ਦੇ, ਮੈਨੂੰ ਬਚਾ ਲੈ, ਇੱਥੇ ਰਿਹਾ ਤਾਂ ਮੈਂ ਮਰ ਜਾਵਾਂਗਾ। ਕਹਿਣ ਲੱਗਿਆ ਕਿ ਨਹੀਂ, ਬੋਰਾ ਜਿਹੜਾ ਜਿਹਦੇ ਵਿੱਚੋਂ ਖੱਲ ਨਿਕਲੀ ਹੈ, ਜਿਹੜਾ ਪਿਛਲੀ ਵਾਰੀ ਮੈਂ ਭਰਿਆ ਸੀ, ਇਸ ਵਾਰੀ ਤੈਨੂੰ ਭਰਨਾ ਪਵੇਗਾ। ਕਹਿਣ ਲੱਗਿਆ ਕਿ ਪਰ ਇਸ ਤੋਂ ਬਾਅਦ ਕਿਹਦੀ ਜ਼ਿੰਮੇਵਾਰੀ ਹੈ ਕਿ ਤੂੰ ਮੈਨੂੰ ਉਤਾਰ ਲਵੇਂਗਾ? ਜਿੰਨਾ ਕੁ ਮੈਂ ਜਾਣਦਾ ਹਾਂ, ਇਸ ਪਹਾੜੀ ਤੋਂ ਹੇਠਾਂ ਉਤਰਨ ਦਾ ਕੋਈ ਰਾਹ ਹੀ ਨਹੀਂ ਹੈ। ਤੰਦੂਰ ਵਾਲਾ ਕਹਿਣ ਲੱਗਿਆ ਕਿ ਜੇ ਹੇਠਾਂ ਉਤਰਨ ਦਾ ਰਾਹ ਨਹੀਂ ਹੈ, ਮੈਨੂੰ ਦੱਸ ਮੈਂ ਕਿਵੇਂ ਉਤਰਿਆ? ਤੇਰੇ ਸਾਹਮਣੇ ਜਿਉਂਦੀ ਜਾਗਦੀ ਉਦਾਹਰਣ ਮੈਂ ਹਾਂ, ਮੈਂ ਉਤਾਰ ਕੇ ਤੈਨੂੰ ਲੈ ਆਵਾਂਗਾ। ਇਹ ਵੀ ਗੱਲ ਠੀਕ ਹੈ। ਹੁਣ ਅੱਗੋਂ ਤੰਦੂਰ ਵਾਲਾ ਕਹਿੰਦਾ ਕਿ ਜਿਹੜੀ ਤੂੰ ਮੈਨੂੰ ਆਪਣੀ ਧਨ ਦੌਲਤ ਦਾ ਟਿਕਾਣਾ ਦੱਸਿਆ ਹੈ, ਉਹ ਵੀ ਮੇਰੀ, ਤੇ ਇਸ ਦੇ ਨਾਲ ਇਹ ਜਿਹੜਾ ਵੱਡਾ ਬੋਰਾ ਹੈ ਇਹਨੂੰ ਵੀ ਭਰ, ਫਿਰ ਤੈਨੂੰ ਟਿਕਾਣਾ ਦੱਸਾਂਗਾ, ਪਹਿਲਾਂ ਟਿਕਾਣਾ ਨਹੀਂ ਦੱਸਾਂਗਾ। ਉਹ ਜਲਦੀ ਜਲਦੀ ਡਰਦਾ ਡਰਦਾ ਉੱਥੇ ਕੰਕਾਲ ਵੇਖ ਕੇ ਉਹਦੀ ਜਿਵੇਂ ਜਾਨ ਹੀ ਨਿਕਲ ਰਹੀ ਸੀ। ਕੰਬਦੇ ਹੱਥਾਂ ਨਾਲ ਉਹ ਉੱਥੋਂ ਹੀਰੇ ਜਵਾਹਰਾਤ, ਸੋਨੇ ਚਾਂਦੀ ਦੀਆਂ ਮੋਹਰਾਂ ਸਿੱਟਦਾ ਰਿਹਾ ਤੇ ਥੱਲੇ ਇਹ ਬੋਰਾ ਭਰਦਾ ਰਿਹਾ। ਬੋਰਾ ਭਰਨ ਤੋਂ ਬਾਅਦ ਇਸਨੇ ਬੋਰੇ ਨੂੰ ਵੀ ਧਾਗੇ ਰੱਸੀਆਂ ਦੇ ਨਾਲ ਬੰਨ੍ਹਿਆ ਤੇ ਘੋੜੇ ਦੇ ਉੱਤੇ ਲੱਦਿਆ ਤੇ ਉਹੀ ਸ਼ਬਦ ਨੇ ਇਸਤੇਮਾਲ ਕੀਤੇ। ਕਹਿੰਦਾ ਕਿ ਖੁਦਾ ਹਾਫਿਜ਼, ਜੇ ਪਰਮਾਤਮਾ ਨੇ ਚਾਹਿਆ ਤਾਂ ਤੂੰ ਬਚ ਜਾਏਗਾ, ਨਹੀਂ ਤਾਂ ਤੇਰਾ ਸਾਰਾ ਕੁਝ, ਜਿੰਨੀ ਵੀ ਤੇਰੀ ਧਨ ਦੌਲਤ ਜ਼ਮੀਨ ਜਾਇਦਾਦ ਹੈ, ਉਹ ਮੇਰੀ ਹੋਈ। ਇੰਨੀ ਗੱਲ ਕਹਿ ਕੇ ਉੱਥੋਂ ਇਹ ਚਲਾ ਗਿਆ।
ਇਸ ਬੰਦੇ ਨੇ ਕੁਝ ਸਮਾਂ ਇੰਤਜ਼ਾਰ ਕੀਤਾ ਅਤੇ ਫਿਰ ਉਸ ਦਰਿਆ ਦੇ ਵਿੱਚ ਛਾਲ ਮਾਰ ਦਿੱਤੀ ਤੇ ਚੰਦ ਪਲਾਂ ਦੇ ਵਿੱਚ ਇਸ ਨੂੰ ਜਿਉਂਦੇ ਨੂੰ ਉਹਨਾਂ ਅਜੀਬੋ-ਗਰੀਬ ਮੱਛੀਆਂ ਨੇ ਨੋਚ ਲਿਆ। ਇਸ ਲਈ ਹਮੇਸ਼ਾ ਇੱਕ ਗੱਲ ਜੀਵਨ ਦੇ ਵਿੱਚ ਪੱਲੇ ਬੰਨ੍ਹ ਕੇ ਰੱਖਣੀ ਚਾਹੀਦੀ ਹੈ। ਕਹਾਣੀਕਾਰ ਨੇ ਜਿਹੜੀ ਸਾਨੂੰ ਉਹ ਗੱਲ ਹਮੇਸ਼ਾ ਸਾਨੂੰ ਯਾਦ ਰੱਖਣੀ ਚਾਹੀਦੀ ਹੈ ਕਿ ਜਿਹੋ ਜਿਹਾ ਅਸੀਂ ਬੀਜਾਂਗੇ, ਉਹੋ ਜਿਹਾ ਸਾਨੂੰ ਕੱਟਣਾ ਪੈਣਾ। ਜੇ ਅੱਜ ਅਸੀਂ ਕਿਸੇ ਨਾਲ ਨੇਕੀ ਕਰ ਰਹੇ ਹਾਂ ਤਾਂ ਜ਼ਾਹਿਰ ਜਿਹੀ ਗੱਲ ਹੈ, ਕੱਲ੍ਹ ਨੂੰ ਸਾਡੇ ਨਾਲ ਨੇਕੀ ਹੋਏਗੀ। ਪਰ ਜੇ ਅਸੀਂ ਕਿਸੇ ਨਾਲ ਮਾੜਾ ਕਰ ਰਹੇ ਹਾਂ, ਇਹ ਸਮਝਦੇ ਹਾਂ ਕਿ ਮੈਂ ਮਾੜਾ ਕੀਤਾ ਪਰ ਉਸ ਬੰਦੇ ਨੂੰ ਪਤਾ ਨਹੀਂ ਲੱਗਿਆ, ਮੈਂ ਬੜਾ ਚਲਾਕ, ਬੜਾ ਚਤੁਰ ਹਾਂ। ਇੱਕ ਗੱਲ ਯਾਦ ਰੱਖਣਾ ਕਿ ਪਰਮਾਤਮਾ ਹਰ ਇੱਕ ਗੱਲ ਦਾ ਲੇਖਾ ਜੋਖਾ ਰੱਖਦਾ ਹੈ। ਦੂਜੀ ਗੱਲ ਕਿ ਜਦੋਂ ਕੋਈ ਬੰਦਾ ਪ੍ਰੀਖਿਆ ਦੀ ਘੜੀ ਦੇ ਵਿੱਚ ਹੁੰਦਾ ਹੈ, ਪਰਮਾਤਮਾ ਨੂੰ ਮਨੋਂ ਨਹੀਂ ਵਿਸਾਰਦਾ, ਉਹਨੂੰ ਯਾਦ ਰੱਖਦਾ ਹੈ, ਪਰਮਾਤਮਾ ਉਸ ਨੂੰ ਫਿਰ ਛੱਪੜ ਪਾੜ ਕੇ ਦਿੰਦੇ ਹਨ। ਬਿਲਕੁਲ ਉਸ ਤਰੀਕੇ ਨਾਲ ਜਿਵੇਂ ਉਸ ਤੰਦੂਰ ਵਾਲੇ ਦੀ ਕਿਸਮਤ ਰਾਤੋਂ ਰਾਤ ਬਦਲ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।